ਇਹ ਜੀ ਕੰਮਾਂ ਨੂੰ ਮਿਲ ਰਹੇ ਆ। ਵਿਰੋਧੀ ਪਾਰਟੀ ਕੋਲ ਕੰਮ ਕਹਿਣ ਨੂੰ ਕੁਛ ਹੈ ਨਹੀਂਗਾ। 12-13 ਇੱਥੇ ਬੰਦੇ ਫਿਰਦੇ ਆ ਟਿਕਟ ਲੈਣ ਨੂੰ, ਉਹ 12-13 ਹੀ ਕਹਿੰਦੇ ਆ, ਪਾਣੀ ਦਾ ਗਲਾਸ ਡੋਲ੍ਹ ਜੇ ਕਹਿਣਗੇ ਪੰਡੋਰੀ ਨੇ ਡੋਲਿਆ। ਤੁਸੀਂ ਪਤੰਦਰੋਂ ਇੱਕ ਵੀ ਖਾਲ ਬਣਾਇਆ ਹੋਵੇ ਉਹਨਾਂ ਨੇ ਸਾਡੇ ਇਲਾਕੇ 'ਚ, ਇੱਕ ਵੀ ਕੋਈ ਰਜਵਾਹਾ ਪੱਕਾ ਕੀਤਾ ਹੋਵੇ, ਅਸੀਂ ਵੋਟ ਨਹੀਂ ਮੰਗਦੇ। ਮੈਨੂੰ ਐਂ ਤਾਂ ਦੱਸਣ ਵੀ ਆਹ ਰਜਵਾਹਾ ਪੱਕਾ ਕੀਤਾ, ਆਹ ਖਾਲ ਪੱਕਾ ਕੀਤਾ ਜਾਂ ਲਾਈਟ ਦਿੱਤੀ ਆ। ਆਹ ਸਾਰੇ ਕਿਸਾਨ ਖੜੇ ਆ ਵੀ ਰਾਤਾਂ ਨੂੰ ਲਾਈਟ ਆਉਂਦੀ ਸੀ, ਹੁਣ 8 ਵਜੇ ਜਾਂਦੇ ਆ, ਜਿਵੇਂ ਨੌਕਰੀ ਤੇ ਜਾਂਦੇ ਹੁੰਦੇ ਆ, ਸ਼ਾਮ ਨੂੰ ਘਰੇ ਆਉਂਦੇ ਆ। ਤਾਂ ਇਹਨਾਂ ਨੂੰ ਐਂ ਪੁੱਛਿਓ ਕਾਂਗਰਸੀਆਂ ਨੂੰ ਵੀ ਸਾਡੇ ਗਰੀਬਾਂ ਦਾ ਸਕਾਲਰਸ਼ਿਪ ਹੀ ਖਾ ਗਏ, ਧਰਮਸੋਤ ਜੇਲ੍ਹ ਜਾ ਕੇ ਆ, ਦੁਬਾਰੇ ਫੇਰ ਜੇਲ੍ਹ ਜਾਣ ਦੀ ਤਿਆਰੀ ਆ। ਕਿਉਂਕਿ ਸਾਡੇ ਸੀਐਮ ਸਾਹਿਬ 12-12, 13-13 ਲੱਖ ਰੁਪਈਆ ਸਕਾਲਰਸ਼ਿਪ ਦਾ ਦੇ ਰਹੇ ਨੇ ਗਰੀਬ ਪਰਿਵਾਰਾਂ ਨੂੰ।
ਬਾਹਲੀਆਂ ਪਾਰਟੀਆਂ ਨੂੰ ਉਮੀਦਵਾਰ ਵੀ ਲੱਭੇ ਮਿਲੇ ਨੇ
ਜਿਹੜੇ ਬੱਚੇ doctor ਬਣ ਰਹੇ ਨੇ, ਉਹ ਤਾਂ ਬਣਨਗੇ ਜੇ ਸਰਕਾਰ ਦਾ ਹੱਥ ਹੋਊਗਾ। ਇਸ ਕਰਕੇ ਕੰਮਾਂ ਨੂੰ ਲੋਕ ਵੋਟ ਪਾ ਰਹੇ ਨੇ।
ਇਹਨਾਂ ਚੋਣਾਂ ਦੀ ਜਿੱਤ ਤੋਂ ਬਾਅਦ 2027 ਦੀਆਂ ਚੋਣਾਂ 'ਚ ਜਿਹੜੀ ਵੱਡੀ ਸਫਲਤਾ ਲੱਗਦੀ ਹੈ ਜੀ, ਕਿਵੇਂ ਦੇਖਦੇ ਹੋ?
2027 ਦੇ ਵਿੱਚ ਵੀ ਇਹੀ ਹੈ ਜੀ, ਲੋਕਾਂ ਨੇ ਕੰਮਾਂ ਨੂੰ ਵੋਟ ਪਾਉਣੀ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਸਾਰੀਆਂ ਅਸੀਂ ਜਿੱਤੀਆਂ ਨੇ। ਲੋਕ ਹੁਣ ਪਹਿਲਾਂ ਵਾਲੀ ਗੱਲ ਨਹੀਂ ਕਰਦੇ ਵੀ ਬਿਆਨਬਾਜ਼ੀ ਇਕੱਲੀ ਸੁਣਦੇ, ਫਲਾਣੇ ਨੂੰ ਐਂ ਕਰ ਦਿਆਂਗੇ, ਧਮਕੇ ਨੂੰ ਐਂ ਕਰ ਦਿਆਂਗੇ। ਮੈਂ 9 ਸਾਲਾਂ ਵਿੱਚ ਕਿਸੇ ਦੇ ਖਿਲਾਫ ਬੋਲਿਆ?
ਨਹੀਂ ਜੀ।
ਕਿਸੇ ਉਮੀਦਵਾਰ ਦੇ ਖਿਲਾਫ, ਕੋਈ ਪਾਰਟੀ ਦੇ ਖਿਲਾਫ?
ਨਹੀਂ।
ਯਾਨੀ ਕਿ ਲੋਕ ਕੰਮਾਂ ਨੂੰ ਪਹਿਲ ਦਿੰਦੇ ਆ, ਲੋਕ ਕੰਮਾਂ ਦੀ, ਮੁੱਦਿਆਂ ਦੀ ਗੱਲ ਕਰਨੀ ਚਾਹੁੰਦੇ ਆ ਤੇ ਮੁੱਦਿਆਂ ਨੂੰ ਲੋਕ ਵੋਟ ਪਾਉਂਦੇ ਆ। 27 ਵਿੱਚ ਵੀ ਇਸ ਤਰ੍ਹਾਂ ਹੀ ਮੁੱਦਿਆਂ ਨੂੰ ਵੋਟ ਪਾਉਣਗੇ।
Thank you.